A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਅੱਜ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਦੇ ਵਿੱਚ ਜੋ ਤੁਸੀਂ ਦੇਖ ਸਕਦੇ ਹੋ, ਸ਼੍ਰੀ ਰਾਮ ਵਿਵਾਹ ਉਤਸਵ ਕੀ ਆਪ ਸਭੀ ਕਾ ਹਾਰਦਿਕ ਸ਼ੁਭਕਾਮਨਾਏਂ। ਸੋ ਅੱਜ ਰਾਮ ਵਿਵਾਹ ਹੈ। ਸੋ ਰਾਮ ਵਿਵਾਹ ਦੇ ਮੌਕੇ ਤੇ ਜੋ ਸ਼੍ਰੀ ਰਾਮਲੀਲਾ ਕਮੇਟੀ ਕੁਰਾਲੀ ਦੀ ਹੈ, ਇਹਨਾਂ ਦੇ ਵੱਲੋਂ ਅੱਜ ਇੱਥੇ ਲੱਡੂ ਵੰਡੇ ਜਾ ਰਹੇ ਨੇ ਸ਼੍ਰੀ ਰਾਮ ਅਤੇ ਸੀਤਾ ਦੇ ਵਿਆਹ ਦੀ ਖੁਸ਼ੀ ਦੇ ਵਿੱਚ। ਤੇ ਆਪਾਂ ਗੱਲਬਾਤ ਕਰਦੇ ਹਾਂ ਆਪਣੇ ਪ੍ਰਧਾਨ ਜੋ ਗੋਪੀ ਜੀ ਰਾਮਲੀਲਾ ਦੇ। ਹਾਂਜੀ।
ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ ਜੀ। ਸਭ ਤੋਂ ਪਹਿਲਾਂ ਅਮਰਜੀਤ ਧੀਮਾਨ ਜੀ ਇਹ ਚੈਨਲ ਦਾ ਮੈਂ ਧੰਨਵਾਦ ਕਰਦਾ ਹਾਂ, ਜੋ ਇਸ ਮਾਧਿਅਮ ਸਾਨੂੰ ਪ੍ਰਭੂ ਰਾਮ ਜੀ ਦੇ ਚਰਿੱਤਰ ਬਾਰੇ ਦਰਸਾਉਂਦੇ ਆ। ਤੇ ਅੱਜ ਦਾ ਦਿਨ ਪ੍ਰਭੂ ਰਾਮ ਜੀ ਦਾ ਵਿਵਾਹ ਸੀਗਾ ਤੇ ਇਸੀ ਕਾਰਨ ਅਸੀਂ ਇਹਨਾਂ ਦੀ ਖੁਸ਼ੀ ਦੇ ਮੌਕੇ ਤੇ ਲੱਡੂਆਂ ਦਾ ਪ੍ਰਸ਼ਾਦ ਵੰਡ ਰਹੇ ਹਾਂ। ਤੇ ਜਿਸ ਕਾਰਨ ਆਪਣਾ ਵਿਵਾਹ 2022 माता सीता भगवान राम का विवाह की वर्षगांठ 28 नवंबर 2022 सोमवार को है। पुराणों के अनुसार विवाह पंचमी के दिन यानी कि मार्गशीर्ष माह के शुक्ल पक्ष के पश्चिमी तिथि पर सीमा सीता के मंदिर में पूजा की प्रार्थना की और हमने पूजा पाठ करके यहाँ पे सारे रामलीला कमेटी के मेंबर्स, हमारे डायरेक्टर साहब, कैशियर साहब, कार्यकारी प्रधान, स्टेट सेक्रेटरी और अपने नीतीश, वरुण जी, यशपाल, दीपू जी, मनीष वर्मी जी, यहाँ पे सब विराजमान हैं। इसलिए हम इस उपलक्ष्य में प्रभु राम जी की सेवा मन भाव से कर रहे हैं और खुशी बहुत है मन को कि हम प्रभु राम जी की सेवा में दिन रात एक करें और ऐसे ही प्रभु राम जी की हमारे ऊपर सेवा कृपा बनी रहे। बोल सियावर रामचंद्र भगवान की।
ਸੋ ਹਾਂਜੀ ਮਨੀਸ਼ ਬਰਮੀ ਜੀ, ਅੱਜ ਰਾਮ ਵਿਵਾਹ ਮਨਾਇਆ ਜਾ ਰਿਹਾ, ਸੋ ਬੜੀ ਖੁਸ਼ੀ ਦੇ ਨਾਲ ਕੁਰਾਲੀ ਦੇ ਸਬਜ਼ੀ ਮੰਡੀ ਚੌਂਕ ਦੇ ਵਿੱਚ ਲੱਡੂ ਵੰਡੇ ਜਾ ਰਹੇ ਹੈ ਰਾਮਲੀਲਾ ਕਮੇਟੀ ਵੱਲੋਂ, ਕੀ ਕਹੋਗੇ?
ਪਹਿਲਾਂ ਸਾਰਿਆਂ ਨੂੰ ਸਾਡੀ ਪੂਰੀ ਕਮੇਟੀ ਕੰਨੀ ਤੋਂ ਤੇ ਮੇਰੇ ਕੰਨੀ ਤੋਂ ਸਭ ਨੂੰ ਜੈ ਸ਼੍ਰੀ ਰਾਮ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ, ਬੋਲ ਪਵਨ ਸੁਤ ਹਨੂਮਾਨ ਜੀ ਕੀ ਜੈ। ਜਿਵੇਂ ਕਿ ਸਾਡੇ ਪ੍ਰਧਾਨ ਜੀ ਨੇ ਦੱਸਿਆ ਹੈ ਤੇ ਅੱਜ ਸਾਰਿਆਂ ਨੂੰ ਪਤਾ ਹੀ ਹੈ ਕਿ ਅੱਜ ਵਿਵਾਹ ਪੰਚਮੀ ਹੈ। ਵਿਵਾਹ ਪੰਚਮੀ ਦਾ ਮਤਲਬ ਹੈ ਕਿ ਅੱਜ ਪ੍ਰਭੂ ਰਾਮ ਜੀ ਅਤੇ ਮਾਤਾ ਸੀਤਾ ਜੀ ਦਾ ਅੱਜ ਵਿਵਾਹ ਹੋਇਆ ਸੀਗਾ। ਉਸੇ ਉਪਲਕਸ਼ ਦੇ ਵਿੱਚ ਕੁਰਾਲੀ, ਜੋ ਕਿ ਰਾਮਲੀਲਾ ਕਮੇਟੀ ਹੈ ਸਾਡੀ ਕ੍ਰਿਸ਼ਨਾ ਮੰਡੀ ਕੁਰਾਲੀ ਦੇ ਵੱਲੋਂ ਸਾਰੇ ਕਲਾਕਾਰ, ਸਾਰੀ ਮੈਨੇਜਮੈਂਟ ਕੰਨੀ ਤੋਂ ਤੇ ਸਾਰੇ ਸ਼ਹਿਰ ਦੇ ਸਹਿਯੋਗ ਦੇ ਨਾਲ ਅਸੀਂ ਪ੍ਰਭੂ ਨੂੰ ਹੁਣੇ ਪ੍ਰਸ਼ਾਦ ਲਗਾਇਆ ਤੇ ਇੱਕ ਬਹੁਤ ਛੋਟੇ ਜਿਹੇ ਟਾਈਮ ਦੇ ਵਿੱਚ ਸਾਰੇ ਇਕੱਠੇ ਹੋਏ ਹਨ ਤੇ ਜਿਸ ਵਿੱਚ ਅਸੀਂ ਸ਼ਹਿਰ ਵਾਸੀਆਂ ਨੂੰ ਸਬਜ਼ੀ ਮੰਡੀ ਕੁਰਾਲੀ ਦੇ ਵਿੱਚ ਅਸੀਂ ਲੱਡੂਆਂ ਦਾ ਪ੍ਰਸ਼ਾਦ ਲਗਾ ਕੇ ਸਾਰਿਆਂ ਨੂੰ, ਸਭ ਨੂੰ ਪ੍ਰਸ਼ਾਦ ਦੇ ਰਹੇ ਨੇ, ਜਿਸ ਦਾ ਬਹੁਤ ਹੀ ਧੰਨਵਾਦ ਸਾਰੇ ਸ਼ਹਿਰ ਦਾ, ਸਾਡੇ ਪ੍ਰਧਾਨ ਜੀ, ਸਾਡੇ ਧੀਮਾਨ ਸਾਹਿਬ ਤੇ ਸਭ। ਇੱਦਾਂ ਹੀ ਪ੍ਰਭੂ ਰਾਮ ਦੀ ਕਿਰਪਾ ਬਣੀ ਰਹੇ, ਇੱਦਾਂ ਹੀ ਅਸੀਂ ਹਰਸ਼ੋ ਉਲਾਸ ਨਾਲ ਹਰ ਵਾਰ ਇਸੇ ਤਰ੍ਹਾਂ ਇਹਨਾਂ ਦੇ ਪ੍ਰੋਗਰਾਮ ਕਰਦੇ ਰਹੀਏ, ਇਹਨਾਂ ਦਾ ਆਸ਼ੀਰਵਾਦ ਲੈਂਦੇ ਰਹੀਏ। ਜੈ ਸ਼੍ਰੀ ਰਾਮ।
ਹਾਂਜੀ ਸੰਜੀਵ ਜੀ, ਅੱਜ ਲੱਡੂ ਵੰਡੇ ਜਾ ਰਹੇ ਆ ਰਾਮ ਵਿਵਾਹ ਦੀ ਖੁਸ਼ੀ ਵਿੱਚ, ਸੋ ਕੀ ਕਹਿਣਾ ਤੁਹਾਡਾ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਤੇ ਸ਼੍ਰੀ ਰਾਮ ਲੀਲਾ ਕਮੇਟੀ ਕੁਰਾਲੀ ਵੱਲੋਂ ਅੱਜ ਪ੍ਰਭੂ ਸ਼੍ਰੀ ਰਾਮਚੰਦਰ ਜੀ, ਮਾਤਾ ਸੀਤਾ ਜੀ ਦਾ ਵਿਵਾਹ ਮਨਾਇਆ ਜਾ ਰਿਹਾ ਹੈ। ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਰਾਮਲੀਲਾ ਕਮੇਟੀ ਨੇ ਬਹੁਤ ਵਧੀਆ ਥੋੜ੍ਹੇ ਸਮੇਂ ਦੇ ਵਿੱਚ ਇੰਨਾ ਵਧੀਆ ਪ੍ਰੋਗਰਾਮ ਰੱਖਿਆ ਤੇ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਤੇ ਆਪਣੀ ਰਾਮਲੀਲਾ ਕਮੇਟੀ ਨੂੰ ਇਸ ਗੱਲ ਦੀ ਵਧਾਈ ਦਿੰਦਾ ਹਾਂ ਤੇ ਪ੍ਰਭੂ ਸ਼੍ਰੀ ਰਾਮ ਜੀ ਤੋਂ ਹਮੇਸ਼ਾ ਇਹੀ ਮੰਗਦਾ ਹਾਂ ਕਿ ਪ੍ਰਭੂ ਸ਼੍ਰੀ ਰਾਮਚੰਦਰ ਜੀ ਸਾਡੀ ਰਾਮਲੀਲਾ ਕਮੇਟੀ ਤੇ ਸਾਡੇ ਸ਼ਹਿਰ ਨੂੰ ਇਸੇ ਤਰ੍ਹਾਂ ਆਪਣਾ ਆਸ਼ੀਰਵਾਦ ਦਿੰਦੇ ਰਹਿਣ। ਜੈ ਸ਼੍ਰੀ ਰਾਮ।
ਹਾਂਜੀ ਚੰਨਾ ਜੀ, ਕੀ ਕਹੋਗੇ? ਤੁਹਾਡਾ ਵੀ ਬੜਾ ਸਹਿਯੋਗ ਰਹਿੰਦਾ ਰਾਮਲੀਲਾ ਦੇ ਵਿੱਚ, ਸੋ ਰਾਮਚੰਦਰ ਜੀ ਦਾ ਕਾਫੀ ਤੁਹਾਡੇ ਸਿਰ ਤੇ ਹੱਥ ਹੈ, ਕੀ ਕਹੋਗੇ?
ਦੇਖੋ, ਇਹ ਤਾਂ ਪ੍ਰਭੂ ਪਹਿਲਾਂ, ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਤੋਂ ਬਾਅਦ ਜੇ ਆਪਾਂ ਦੇਖੋ ਪ੍ਰਭੂ ਰਾਮ ਦੀ ਸੇਵਾ ਮਨ ਤੇ ਕਰਦੇ ਆ ਤਾਂ ਉਹਨਾਂ ਦਾ ਹੱਥ ਤਾਂ ਸਭ ਪਰ ਹੋਊਗਾ ਜਿਹੜਾ ਕਰਦਾ ਜੀ। ਬਾਕੀ ਚਲੋ ਇਹ ਪ੍ਰੋਗਰਾਮ ਦੀ ਗੱਲ ਕਰੀਏ ਆਪਾਂ, ਇਹ ਬਹੁਤ ਥੋੜ੍ਹੇ ਸਮੇਂ 'ਚ ਸਾਡੇ ਗੋਪੀ ਜੀ ਨੇ, ਪ੍ਰਧਾਨ ਜੀ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ, ਕਹਿੰਦੇ ਇੱਦਾਂ ਪ੍ਰੋਗਰਾਮ ਕਰਨਾ ਹੈ, ਵਿਵਾਹ ਦਾ ਪ੍ਰੋਗਰਾਮ ਹੈ। ਤੇ ਥੋੜ੍ਹੇ ਸਮੇਂ 'ਚ ਇਹਨਾਂ ਨੇ ਕਿਹਾ ਲੱਡੂਆਂ ਦਾ ਪ੍ਰੋਗਰਾਮ ਕਰਨਾ ਹੈ। ਚਲੋ ਅਸੀਂ ਕਿਹਾ ਵੀ ਅੱਛੀ ਗੱਲ ਹੈ, ਬਹੁਤ ਅੱਛੀ। ਅੱਗੇ ਰਾਮਲੀਲਾ ਵੱਲੋਂ ਵੈਸੇ ਪ੍ਰੋਗਰਾਮ ਪਹਿਲੀ ਵਾਰ ਹੋ ਰਿਹਾ ਮੇਰੇ ਹਿਸਾਬ ਨਾਲ। ਚਲੋ ਕੋਈ ਹਿੰਮਤ ਕਰਦਾ, ਪ੍ਰਭੂ ਆਪੇ ਸ਼ਕਤੀ ਦਿੰਦਾ, ਠੀਕ ਹੈ, ਤੇ ਕੁਛ ਨਾ ਕੁਛ ਉਹਦਾ ਫਲ ਵੀ ਮਿਲਦਾ, ਐਸੀ ਗੱਲ ਨਹੀਂ ਹੈ। ਬਾਕੀ ਇਹ ਬਹੁਤ ਖੁਸ਼ੀ ਦੀ ਗੱਲ ਹੈ ਤੇ ਲੋਕਾਂ ਨੂੰ ਵੀ ਪਤਾ ਲੱਗਦਾ ਵੀ ਇਹ ਅੱਜ ਪ੍ਰਭੂ ਰਾਮ ਜੀ ਦਾ ਵਿਵਾਹ ਹੈ, ਨਹੀਂ ਪਤਾ ਨਹੀਂ ਲੱਗਦਾ ਲੋਕਾਂ ਨੂੰ, ਠੀਕ ਹੈ, ਇਹਦਾ ਨੌਲੇਜ ਵੀ ਵੱਧਦੀ ਹੈ ਬੰਦੇ ਦੀ। ਤੇ ਇਸ ਕਰਕੇ ਬਾਕੀ ਕਮੇਟੀ ਵੱਲੋਂ ਚਲੋ ਬੰਦੇ ਇਕੱਠੇ ਹੋਏ ਆ, ਇਹਨਾਂ ਦਾ ਵੀ ਬਹੁਤ, ਤੁਹਾਡਾ DHIMAN CHANNEL ਵਾਲੇ ਫਟਾਫਟ ਪਹੁੰਚ ਜਾਂਦੇ ਆ, ਤੁਹਾਡਾ ਵੀ ਬਹੁਤ ਰੋਲ ਹੈ ਇਹਦੇ ਵਿੱਚ। ਬਾਕੀ ਦੇਖੋ, ਇਹ ਸਭ ਦੇ ਸਹਿਯੋਗ ਨਾਲ ਪ੍ਰੋਗਰਾਮ ਹੁੰਦਾ। ਸ਼ਹਿਰ ਤਾਂ ਚਲੋ ਰਾਮਲੀਲਾ ਮੰਨਦਾ, ਇਹ ਤਾਂ ਛੋਟਾ ਜਿਹਾ ਪ੍ਰੋਗਰਾਮ, ਅਗਲੀ ਵਾਰ ਅਸੀਂ ਕਹਿੰਦੇ ਹੋਰ ਬੜਾ ਕਰੋ ਜੇ ਹੋ ਸਕਦਾ ਹੈ, ਠੀਕ ਹੈ ਨਾ, ਲੋਕਾਂ ਨੂੰ ਹੋਰ ਪਤਾ ਲੱਗੇ ਜੀ। ਬਾਕੀ ਸਾਡੇ ਪ੍ਰਧਾਨ ਜੀ ਜਿੱਕਣਾ ਹੁਕਮ ਕਰਦੇ, ਅਸੀਂ ਕਹਿੰਦੇ ਚਲੋ ਇਹ ਵੀ ਪ੍ਰਭੂ ਰਾਮ ਦਾ ਹੀ ਹੁਕਮ ਹੈ ਇਹਨਾਂ ਨੂੰ, ਉਸ ਹਿਸਾਬ ਨਾਲ ਅਸੀਂ ਚੱਲ ਕੇ ਚਲੋ ਥੋੜ੍ਹੇ ਸਮੇਂ 'ਚ ਪ੍ਰੋਗਰਾਮ ਮਤਲਬ ਥੋੜ੍ਹਾ ਕਰਿਆ, ਚਲੋ ਜ਼ਿਆਦਾ ਕਰਿਆ, ਪ੍ਰਭੂ ਰਾਮ ਦੀ ਇੱਛਾ ਜੋ ਮਤਲਬ ਸਿਰੇ ਲੱਗ ਗਿਆ, ਵਧੀਆ ਲੱਗ ਜਾਣਾ। ਤੇ ਸਾਡੀ ਅੱਗੇ ਇਹੀ ਇੱਛਾ ਹੈ ਵੀ ਪ੍ਰਭੂ ਸਭ ਨੂੰ ਤੰਦਰੁਸਤੀ ਦੇਵੇ, ਸਭ ਦਾ ਭਲਾ ਕਰੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਔਰ ਦੂਸਰੀ ਗੱਲ ਕਿਆ ਚੱਕਰ ਹੈ, ਸਾਡੇ ਅਮਰਜੀਤ ਧੀਮਾਨ ਜੀ ਹਰ ਪਾਸੇ ਨੂੰ ਦੇਖ ਲਓ, ਜ਼ਰੂਰੀ ਨਹੀਂ ਇੱਕ ਇਹਨਾਂ ਦਾ ਚੈਨਲ ਹੈ, ਇਸ ਚੈਨਲ ਦੇ ਮਾਧਿਅਮ ਮੈਂ ਜਾਣ ਬੂਝ ਕੇ ਇਹਨਾਂ ਨਾਲ ਕੋਈ ਪ੍ਰਚਾਰ ਕਰ ਰਿਹਾ ਹੈ। ਇਹ ਇੱਕ ਬਹੁਤ ਹੀ ਬਹੁਤ ਇੱਕ ਮਨ ਦੇ ਸਵਾਰਥ, ਮਤਲਬ ਕਿ ਐਜੇ ਸਥਾਨ ਕੋਈ ਵੀ ਨਹੀਂ ਹੁੰਦਾ ਜਿੱਥੇ ਇਹ ਪਹੁੰਚੇ ਨਹੀਂ ਹੁੰਦੇ। ਹਰ ਕੋਈ ਆਪਣੇ ਦੇਵੀ ਦੇਵਤੇ, ਗੁਰਦੁਆਰੇ, ਮੰਦਿਰ, ਮਸਜਿਦ, ਹਰੇਕ ਕਿਤੇ ਆਪਣਾ ਅਮਰਜੀਤ ਧੀਮਾਨ ਜੀ ਦਾ ਹਰੇਕ ਇਸ ਪਾਸੇ ਰੋਲ ਰਹਿੰਦਾ ਹੈ। ਤੇ ਅਮਰਜੀਤ ਧੀਮਾਨ ਜੀ ਵੀ ਸਾਡੇ ਰਾਮਲੀਲਾ ਕਮੇਟੀ ਦੇ, ਤੁਹਾਨੂੰ ਦੱਸਣਾ ਚਾਹੁੰਦਾ ਹੈ, ਅਮਰਜੀਤ ਜੀ ਹਮਾਰੇ ਰਾਮਲੀਲਾ ਕਮੇਟੀ ਦੇ ਆਪਣੇ ਸਰਪ੍ਰਸਤ ਹੈ ਤੇ ਇਹਨਾਂ ਦਾ ਵੀ ਸਾਡਾ ਬਹੁਤ ਯੋਗਦਾਨ ਹੈ। ਤੇ ਸਾਡੇ ਸਾਰੀ ਮੈਨੇਜਮੈਂਟ, ਸਮੂਹ ਕਲਾਕਾਰ, ਮੈਨੇਜਮੈਂਟ, ਅਹੁਦੇਦਾਰ ਜਿੰਨੇ ਵੀ ਸਾਡੇ ਹੈ ਉਰੇ, ਇਹਨਾਂ ਦਾ ਮਾਣ ਸਤਿਕਾਰ ਕਰਕੇ ਸਾਡੇ ਉਰੇ ਰਾਮਲੀਲਾ ਕਮੇਟੀ ਦੇ ਅੰਦਰ ਆਏ ਹੈ। ਔਰ ਦੂਸਰੀ ਗੱਲ ਕਿਆ ਚੱਕਰ ਹੈ, ਪ੍ਰਭੂ ਰਾਮ ਜੀ ਦੀ ਅੱਜ ਵਿਵਾਹ, ਇੰਨੀ ਖੁਸ਼ੀ ਮਨ ਦੇ ਅੰਦਰ, ਅੱਜ ਇਹਨਾਂ ਦੀ ਖੁਸ਼ੀ ਦੇ ਅੰਦਰ ਅਸੀਂ ਲੋਕਾਂ ਨੂੰ ਲੱਡੂ ਵੰਡ ਰਹੇ ਹਾਂ। ਔਰ ਸਾਨੂੰ ਪ੍ਰਭੂ ਰਾਮ ਜੀ ਬਸ ਐਕਣਾ ਹੀ ਸ਼ਕਤੀ ਬਖਸ਼ੇ ਔਰ ਅਮਰਜੀਤ ਧੀਮਾਨ ਜੀ ਨੂੰ ਵੀ ਸ਼ਕਤੀ ਬਖਸ਼ੇ ਔਰ ਸਾਰੇ ਹੀ ਸਾਡੇ ਰਾਮਲੀਲਾ ਕਮੇਟੀ ਨੂੰ ਸ਼ਕਤੀ ਬਖਸ਼ੇ। ਮੈਂ ਬਸ ਆਹੀ ਗੱਲ ਕਹਿਣਾ ਚਾਹੂੰਗਾ, ਸੁੱਖ ਸ਼ਾਂਤੀ ਰੱਖੋ, ਪ੍ਰਭੂ ਰਾਮ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਮਨ ਦੀ ਮੁਰਾਦਾਂ ਪੂਰੀ ਕਰੇ। ਬੋਲ ਸਾਚੇ ਦਰਬਾਰ ਕੀ ਜੈ।
ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ A DHIMAN CHANNEL ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ।